ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਥਾਣਾ ਮੌੜ ਦੇ ਅਧੀਨ ਚੱਲ ਰਹੇ ਪੁਲਿਸ ਸਟੇਸ਼ਨ ਵਿੱਚ ਇੱਕ ਸ਼ਿਕਾਇਤ ਦਰਜ ਕਰਾਈ ਗਈ ਕਿ ਤਿੰਨ ਬੰਦਿਆਂ ਵੱਲੋਂ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਮੰਗ ਰਹੇ ਹਨ, ਜਿਹਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸਾਬਕਾ ਸੀਨੀਅਰ ਪੁਲਿਸ ਕਾਂਸਟੇਬਲ ਵੀ ਹੈ, ਜਿਨ੍ਹਾਂ ਨੇ ਇੱਕ ਭੁੱਕੀ ਦਾ ਨਸ਼ਾ ਕਰਨ ਵਾਲੇ ਨੂੰ ਡਰਾ ਧਮਕਾ ਕੇ ਉਸ ਤੋਂ 20,000 ਰੁਪਏ ਲੈਣ ਦੀ ਮੰਗ ਕੀਤੀ ਗਈ ਸੀ, ਜਿਹਦੇ ਉੱਤੇ ਸ਼ਿਕਾਇਤ ਦਰਜ ਕਰਾ ਕੇ ਪੁਲਿਸ ਨੇ ਕੀਤੀ ਵੱਡੀ ਕਾਰਵਾਈ।
ਇੱਕ ਚਰਨਜੀਤ ਸਿੰਘ ਸਾਨੂੰ ਸੁਰਜੀਤ ਸਿੰਘ ਹੈ ਰਾਮਨਗਰ ਦੇ, ਇਹਨਾਂ ਨੇ ਬਿਆਨ ਦਰਜ ਕਰਵਾਇਆ ਸੀਗਾ ਵੀ 31/8 ਦੀ ਸ਼ਾਮ ਨੂੰ ਇਹਨਾਂ ਦੇ ਘਰ ਕੋਈ ਤਿੰਨ ਬੰਦੇ ਚੜ੍ਹ ਕੇ ਆਏ ਸੀਗੇ ਸਵਿਫਟ ਕਾਰ ਤੇ। ਕਾਰ ਨੰਬਰ ਹੈਗੀ HR 24F 1706। ਉਹ ਜਿਹੜੇ ਕਾਰ ਸਵਾਰ ਸੀਗੇ, ਇਹਨਾਂ ਨੂੰ ਡਰਾ ਧਮਕਾ ਕੇ ਗੱਡੀ 'ਚ ਬਿਠਾ ਬਿਠਾ ਲਿਆ ਸੀਗਾ, ਜਿਸ ਤੋਂ ਬਾਅਦ ਕਿ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਕੰਪਲੇਨੈਂਟ ਹੈਗਾ, ਪਹਿਲਾਂ ਕੋਈ ਭੁੱਕੀ ਵਗੈਰਾ ਦਾ ਨਸ਼ਾ ਕਰਦਾ ਸੀ। ਉਹ ਇਹਨਾਂ ਨੂੰ ਡਰਾਇਆ ਗਿਆ ਇਹਨਾਂ ਵੱਲੋਂ, ਜਿਹੜੇ ਦੋਸ਼ੀ ਸੀਗੇ, ਕਹਿੰਦੇ ਵੀ ਨਹੀਂ ਤਾਂ ਅਸੀਂ ਤੇਰੇ ਤੇ ਮੁਕੱਦਮਾ ਦਰਜ ਕਰਾਵਾਂਗੇ ਤੇ ਨਹੀਂ ਸਾਨੂੰ 20,000 ਰੁਪਏ ਦਾ ਇੰਤਜ਼ਾਮ ਕਰਕੇ ਦੇ, 30,000 ਰੁਪਏ ਦਾ। ਉਸ ਤੋਂ ਬਾਅਦ ਇਹਨਾਂ ਦੀ 20,000 'ਚ ਸੈਟਲਮੈਂਟ ਹੋ ਗਈ ਤੇ ਇਹਨਾਂ ਨੇ ਬੰਦਾ ਉੱਥੇ ਡ੍ਰੌਪ ਕਰਤਾ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਆਉਣ ਤੋਂ ਬਾਅਦ ਇਹਨਾਂ ਦਾ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 145 ਮਿਤੀ 1/9/2025 ਅਧੀਨ ਧਾਰਾ 308 2, 351 2, 35 BNS ਤਹਿਤ ਮੁਕੱਦਮਾ ਦਰਜ ਕਰਕੇ ਇਹ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਚੋਂ ਜਿਹੜਾ ਮੁੱਖ ਦੋਸ਼ੀ ਹੈਗਾ ਗੁਰਪ੍ਰੀਤ ਸਿੰਘ ਅਲੀਅਸ ਮੀਤਾ ਸਨ of Ganga Singh, ਵਾਸੀ ਲੇਲਿਆਣਾ, ਹੁਣ ਇਹ ਰਹਿੰਦਾ ਰਾਮਪੁਰਾ ਮੰਡੀ ਜੋੜੇਪੁਰਾ ਤੇ। ਜਿਹੜਾ ਦੂਜਾ ਹੈਗਾ, ਇਹਦੇ ਨਾਲ ਪੁਲਿਸ ਮੁਲਾਜ਼ਮ ਸੀਗਾ ਇੱਕ senior constable Balvir Singh son of Kulwinder Singh, ਵਾਸੀ ਬੁਰਜ ਹਰੀ, ਸਦਰ ਮਾਨਸਾ ਦਾ। ਇਹ ਮੈਂ ਦੱਸਣਾ ਚਾਹੂੰਗਾ, ਜਿਹੜਾ ਬਲਵੀਰ ਸਿੰਘ ਹੈ, ਇਹ ਪਹਿਲਾਂ ਵੀ ਸਸਪੈਂਡ ਚੱਲ ਰਿਹਾ ਹੈ, ਹੁਣ ਇਹਦੀ ਪੋਸਟਿੰਗ ਪੁਲਿਸ ਲਾਈਨ ਮਾਨਸਾ ਹੈਗੀ ਹੈ। ਵੀ ਇਹਨਾਂ ਨੇ ਰਲ ਕੇ, ਇਹਨਾਂ ਦੇ ਨਾਲ ਇੱਕ ਹੋਰ ਬੰਦਾ ਸੀਗਾ ਅਣਪਛਾਤਾ, ਉਹਦਾ ਨਾਮ ਹਜੇ ਸਾਨੂੰ ਗੋਬਿੰਦ ਪਤਾ ਲੱਗਿਆ, ਪੂਰਾ ਐਡਰੈਸ ਨਹੀਂ ਹੈਗਾ। ਇਹ ਤਿੰਨੇ ਜਣਿਆਂ ਨੇ ਰਲ ਕੇ ਬੰਦਾ ਜਿਹੜਾ ਚਰਨਜੀਤ ਸਿੰਘ ਕੰਪਲੇਨੈਂਟ ਨੂੰ ਚੱਕ ਕੇ ਉਹਨੂੰ ਡਰਾ ਧਮਕਾ ਕੇ 20,000 ਰੁਪਏ ਦੀ ਜਿਹੜੀ ਫਿਰੌਤੀ ਲੈ ਕੇ ਉਹ ਛੱਡਤਾ ਸੀ, ਜਿਸ ਤੋਂ ਬਾਅਦ ਇਹ ਮੁਕੱਦਮਾ ਦਰਜ ਕੀਤਾ।